ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਇੰਡੀਆ ਸਟਾਈਲ ਦੇ ਵਿੱਚ ਬਿਲਕੁਲ ਸਿੰਪਲ ਤਰੀਕੇ ਨਾਲ ਚਿੱਲੀ ਪਨੀਰ। ਇੱਧਰ ਆਪਾਂ ਤੇਲ ਗਰਮ ਹੋਣ ਵਾਸਤੇ ਰੱਖਤਾ ਹੈ ਤੇ ਇੱਧਰ ਆਪਾਂ ਸਬਜ਼ੀਆਂ ਵੀ ਕੱਟ ਕਰ ਲਈਆਂ ਤੇ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਊਗਾ, ਫਿਰ ਇਸ ਵਿੱਚ ਆਪਾਂ ਸਬ ਤੇ ਇੱਧਰ ਆਪਾਂ ਸਾਰੀਆਂ ਸਬਜ਼ੀਆਂ ਨੂੰ ਫਰਾਈ ਕਰਾਂਗੇ। ਠੀਕ ਹੈ ਜੀ। ਤੇਲ ਅਜੇ ਆਪਾਂ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲਾਂਗੇ, ਕਿਉਂਕਿ ਤੇਲ ਜਿਹੜਾ ਆ ਆਪਾਂ ਕੱਚੇ ਤੇਲ ਦੇ ਵਿੱਚ ਨਹੀਂ ਪਾਵਾਂਗੇ। ਅਗਰ ਤੁਸੀਂ ਜੇ ਮਤਲਬ ਕਿ ਸਰ੍ਹੋਂ ਦਾ ਤੇਲ ਨਹੀਂ ਖਾਣਾ ਪਸੰਦ ਕਰਦੇ, ਤੁਸੀਂ ਰਿਫਾਈਂਡ ਵੀ ਪਾ ਸਕਦੇ ਹੋ। ਠੀਕ ਹੈ। ਤੇ ਤੁਸੀਂ ਰਿਫਾਈਂਡ ਜਾਂ ਘਿਓ ਦੇ ਵਿੱਚ ਜੇ ਖਾਣਾ ਪਸੰਦ ਕਰਦੇ ਸਬਜ਼ੀ ਨੂੰ, ਤੁਸੀਂ ਉਹਦੇ 'ਚ ਵੀ ਖਾ ਸਕਦੇ ਹੋ, ਬਟ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਸਬਜ਼ੀ ਬਣਾਉਣਾ ਜ਼ਿਆਦਾ ਪਸੰਦ ਕਰਦੀ ਹਾਂ। ਤੇ ਲਓ ਜੀ, ਇੱਧਰ ਆਪਣਾ ਤੇਲ ਗਰਮ ਹੋ ਰਿਹਾ ਆ ਤੇ ਬਾਕੀ ਤਾਂ ਆਪਾਂ ਇੱਧਰ ਵੀ ਸਾਰਾ ਮਸਾਲਾ ਵਗੈਰਾ ਤਿਆਰ ਕਰ ਲਿਆ ਆ। ਆਪਣਾ ਜਦ ਤੱਕ ਤੇਲ ਗਰਮ ਹੋ ਰਿਹਾ, ਇੰਨੀ ਦੇਰ ਨੂੰ ਮੈਂ ਟਮਾਟਰਾਂ ਦੀ ਪਿਊਰੀ ਤਿਆਰ ਕਰ ਲਈ ਆ। ਤੇ ਜਿਹੜੇ ਆਪਾਂ ਟਮਾਟਰ ਕੱਟ ਕੇ ਨਹੀਂ ਪਾਵਾਂਗੇ ਇਹਦੇ ਵਿੱਚ, ਆਪਾਂ ਇਹਨਾਂ ਦੀ ਪਿਊਰੀ ਬਣਾ ਕੇ ਪਾਵਾਂਗੇ, ਜਿਹਦੇ ਨਾਲ ਕਿ ਜਿਹੜਾ ਸਬਜ਼ੀ ਦਾ ਟੇਸਟ ਆ ਬਹੁਤ ਵਧੀਆ ਆਉਂਦਾ ਆ। ਤੇ ਲਓ ਜੀ, ਇੱਧਰ ਆਪਣੇ ਟਮਾਟਰਾਂ ਦੀ ਪਿਊਰੀ ਵੀ ਤਿਆਰ ਹੋ ਗਈ ਆ। ਇਹਦੇ ਵਿੱਚ ਵੀ ਮੈਂ ਦੋ ਹਰੀਆਂ ਮਿਰਚਾਂ ਕੱਟ ਕਰਕੇ ਪਾਤੀਆਂ ਸੀਗੀਆਂ, ਕਿਉਂਕਿ ਜੇ ਆਪਾਂ ਸਾਬਤੀ ਮਿਰਚਾਂ ਨਹੀਂ ਪਾਉਂਦੇ ਹੈਗੇ ਜ਼ਿਆਦਾ, ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਆਪਾਂ ਪਾ ਦਈਦੀ ਕਿ ਜਿਹੜੇ ਬੱਚੇ ਕਈ ਨਹੀਂ ਖਾਂਦੇ ਹੈਗੇ ਇੰਨੀ ਮਿਰਚ, ਤੇ ਇਸ ਕਰਕੇ ਆਪਾਂ ਗ੍ਰਾਈਂਡ ਕਰ ਲਈਦੀ ਹੈ। ਤੁਸੀਂ ਇਸੇ ਤਰੀਕੇ ਨਾਲ ਕਰਕੇ ਪਾਇਆ ਕਰੋ। ਠੀਕ ਹੈ ਜੀ। ਤੇ ਇੱਧਰ ਲਓ ਜੀ, ਆਪਣਾ ਤੇਲ ਗਰਮ ਹੋ ਰਿਹਾ ਹੈ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਆਪਾਂ ਗੈਸ ਦੀ ਫਲੇਮ ਦਾ ਕਰ ਦਾਂਗੇ ਘੱਟ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਿਆਜ਼ ਨੂੰ ਫਰਾਈ ਕਰਾਂਗੇ। ਬਸ ਜ਼ਿਆਦਾ ਫਰਾਈ ਨਹੀਂ ਕਰਨਾ ਹੈਗਾ, ਹਲਕਾ ਹਲਕਾ ਇਹਨਾਂ ਨੂੰ ਮਤਲਬ ਕਿ ਫਰਾਈ ਕਰਨਾ ਹੈ। ਤੇ ਜਿਹੜੀ ਸਬਜ਼ੀ ਹੁੰਦੀ ਹੈ, ਇਹਦੇ ਵਿੱਚ ਆਪਾਂ ਥੋੜ੍ਹੇ ਮਤਲਬ ਕਿ ਕੱਚਾਪਣ ਆਉਣਾ ਚਾਹੀਦਾ ਪਿਆਜ਼ ਦਾ ਤੇ ਸ਼ਿਮਲਾ ਮਿਰਚ ਦਾ, ਇਸ ਕਰਕੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਪਹਿਲਾਂ ਪਕਾ ਲਾਂਗੇ। ਤੇ ਗੈਸ ਦੀ ਫਲੇਮ ਮੈਂ ਹੁਣ ਥੋੜ੍ਹੀ ਜਿਹੀ ਵਧਾਤੀ ਆ।
ਤੇ ਇਹਨੂੰ ਜਦ ਤੱਕ ਹਲਕਾ ਹਲਕਾ ਗੋਲਡਨ ਜਿਹਾ ਹੋ ਜਾਊਗਾ ਤੇ ਫਿਰ ਬਾਕੀ ਦੀ ਜਿਹੜੀ ਆ ਸਬਜ਼ੀ ਇਹ ਵੀ ਆਪਾਂ ਇਹਦੇ ਵਿੱਚ ਫਰਾਈ ਕਰ ਲਾਂਗੇ। ਤੇ ਇਹਨੂੰ ਇਸੇ ਤਰੀਕੇ ਨਾਲ ਆਪਾਂ ਚਲਾਉਂਦੇ ਰਵਾਂਗੇ ਕਿ ਜਿਹੜੇ ਕਿ ਆਪਣੀ ਸਬਜ਼ੀ ਆ ਬਿਲਕੁਲ ਹਲਕਾ ਕੱਚਾਪਨ ਹੀ ਆਪਾਂ ਇਹਦਾ ਖਤਮ ਕਰਨਾ ਆ, ਜ਼ਿਆਦਾ ਨਹੀਂ ਇਹਨੂੰ ਪਕਾਉਣਾ ਵਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਈਓ। ਇਸੇ ਤਰੀਕੇ ਨਾਲ ਆਪਾਂ ਨੂੰ ਲਗਾਤਾਰ ਚਲਾਉਂਦੇ ਹੋਏ ਚਲਾ ਬਣਾਵਾਂਗੇ ਸਬਜ਼ੀ ਨੂੰ। ਲਓ ਜੀ, ਸਬਜ਼ੀ ਆਪਣੀ ਤਕਰੀਬਨ ਫਰਾਈ ਹੋ ਚੁੱਕੀ ਆ ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਕਾ ਕੇ ਤੇ ਪਲੇਟ ਦੇ ਵਿੱਚ ਆਪਾਂ ਕੱਢ ਲਾਂਗੇ ਇਸ ਤਰੀਕੇ ਨਾਲ। ਬਿਲਕੁਲ ਹਲਕਾ ਜਿਹਾ ਬਸ ਇਹਦਾ ਕੱਚਾਪਨ ਆਪਾਂ ਖਤਮ ਕੀਤਾ ਹੈ, ਜ਼ਿਆਦਾ ਨਹੀਂ ਇਹਨੂੰ ਪਕਾਉਣਾ ਹੈਗਾ। ਤੇ ਜਿਹੜਾ ਨਹੀਂ ਤਾਂ ਸਬਜ਼ੀ ਦਾ ਜਿਹੜਾ ਕਲਰ ਆ ਉਹ ਵਧੀਆ ਨਹੀਂ ਆਉਂਦਾ ਹੈਗਾ, ਇਸ ਕਰਕੇ ਆਪਾਂ ਇਹਨਾਂ ਨੂੰ ਹਲਕਾ ਹਲਕਾ ਹੀ ਬਸ ਫਰਾਈ ਕੀਤਾ ਹੈ। ਲਓ ਜੀ, ਸਾਰੀ ਸਬਜ਼ੀ ਆਪਾਂ ਇਸੇ ਤਰੀਕੇ ਨਾਲ ਪਲੇਟ ਦੇ ਵਿੱਚ ਕੱਢ ਲਾਂਗੇ। ਲਓ ਜੀ, ਸਾਰੀ ਸਬਜ਼ੀ ਆਪਣੀ ਨਿਕਲ ਗਈ ਹੈ ਪਲੇਟ ਦੇ ਵਿੱਚ। ਸੋ ਇਸੇ ਤੇਲ ਦੇ ਵਿੱਚ ਹੁਣ ਆਪਾਂ ਜਿਹੜਾ ਆ ਪਨੀਰ ਆ ਇਹ ਵੀ ਆਪਾਂ ਫਰਾਈ ਕਰ ਲਾਂਗੇ। ਪਨੀਰ ਨੂੰ ਤੁਸੀਂ ਤੇ ਬੜੇ ਧਿਆਨ ਨਾਲ ਪਾਉਣਾ ਹੈ ਕਿਉਂਕਿ ਤੇਲ ਬਹੁਤ ਜ਼ਿਆਦਾ ਗਰਮ। ਤੇ ਇਹਨੂੰ ਵੀ ਆਪਾਂ ਹਲਕਾ ਗੋਲਡਨ ਹੋਣ ਤੱਕ ਪਕਾਵਾਂਗੇ ਪਨੀਰ ਨੂੰ ਵੀ। ਬਿਲਕੁਲ ਹਲਕੇ ਹੱਥਾਂ ਨਾਲ ਤੁਸੀਂ ਇਹਨੂੰ ਪਨੀਰ ਨੂੰ ਮਤਲਬ ਸਾਈਡ ਚੇਂਜ ਕਰਨੀ ਹੈ ਕਿਉਂਕਿ ਪਨੀਰ ਬਹੁਤ ਜ਼ਿਆਦਾ ਸੌਫਟ ਆ।
ਲਓ ਜੀ, ਜਿਹੜਾ ਪਨੀਰ ਆ ਹਲਕਾ ਹਲਕਾ ਗੋਲਡਨ ਹੋਣਾ ਸ਼ੁਰੂ ਹੋ ਗਿਆ ਆ। ਦੇਖੋ, ਕਲਰ ਆਉਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਆਪਾਂ ਇਹਨੂੰ ਪਲੇਟ ਕੌਲੀ ਦੇ ਵਿੱਚ ਕੱਢ ਲਾਂਗੇ। ਤੇ ਬਹੁਤ ਵਧੀਆ ਕਲਰ ਆਇਆ ਵਾ। ਜੇ ਤੁਸੀਂ ਇਸ ਤਰੀਕੇ ਨਾਲ ਫਰਾਈ ਕਰਕੇ ਬਣਾਉਂਗੇ ਨਾ, ਤਾਂ ਬਹੁਤ ਹੀ ਜ਼ਿਆਦਾ ਸਬਜ਼ੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਅਗਰ ਤੁਸੀਂ ਫਰਾਈ ਨਹੀਂ ਕਰੋਗੇ, ਇਸੇ ਤਰੀਕੇ ਨਾਲ ਪਨੀਰ ਨੂੰ ਪਾ ਦੋਗੇ, ਤੇ ਪਨੀਰ ਜਿਹੜਾ ਆਪਣਾ ਇੰਨਾ ਵਧੀਆ ਨਹੀਂ ਲੱਗਣਾ ਖਾਣ ਦੇ ਵਿੱਚ। ਜੇ ਆਪਾਂ ਫਰਾਈ ਕਰਕੇ ਪਨੀਰ ਨੂੰ ਬਣਾਵਾਂਗੇ, ਤੇ ਇਹੀ ਸਬਜ਼ੀ ਜਿਹੜੀ ਆ ਆਪਣੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਊਗੀ। ਤੇ ਲਓ ਜੀ, ਪਨੀਰ ਆਪਣਾ ਦੇਖੋ ਕਿੰਨਾ ਵਧੀਆ ਫਰਾਈ ਹੋਇਆ ਆ। ਤੇ ਹੁਣ ਇਸੇ ਤੇਲ ਦੇ ਵਿੱਚ ਆਪਾਂ ਤੜਕੇ ਨੂੰ ਲਾਵਾਂਗੇ। ਤੜਕੇ ਦੇ ਲਈ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਆ ਜੀਰਾ ਪਾਵਾਂਗੇ।
ਅਤੇ ਜਿਹੜੇ ਖੜ੍ਹੇ ਮਸਾਲੇ ਸੀਗੇ, ਉਹਨਾਂ ਨੂੰ ਵੀ ਮੈਂ ਪੀਸ ਲਿਆ ਸੀਗਾ, ਇਲਾਇਚੀ, ਵੱਡੀ ਇਲਾਇਚੀ, ਛੋਟੀ ਇਲਾਇਚੀ, ਇਹਨਾਂ ਨੂੰ ਵੀ ਮੈਂ ਪੀਸ ਕੇ ਪਾ ਲਿਆ। ਅਤੇ ਇਹਦੇ ਵਿੱਚ ਮੈਂ ਪਾਇਆ ਸਾਬੁਤ ਧਨੀਆ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਦਰਦਰਾ ਪੀਸ ਲਿਆ ਸੀ। ਅਤੇ ਹੁਣ ਆਪਾਂ ਪਾ ਦਾਂਗੇ ਪਿਆਜ਼ ਬਰੀਕ ਕੱਟਿਆ ਹੋਇਆ ਅਤੇ ਇਹਨੂੰ ਵੀ ਆਪਾਂ ਭੁੰਨ ਲਾਂਗੇ ਹਲਕਾ ਗੋਲਡਨ ਹੋਣ ਤੱਕ। ਲਓ ਜੀ, ਪਿਆਜ਼ ਆਪਣਾ ਹਲਕਾ ਗੋਲਡਨ ਹੋ ਗਿਆ ਆ ਅਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੀ ਟਮਾਟਰਾਂ ਦੀ ਅਤੇ ਹਰੀ ਮਿਰਚ ਦੀ ਆਪਾਂ ਪਿਊਰੀ ਬਣਾ ਕੇ ਤਿਆਰ ਕੀਤੀ ਹੈ, ਉਹ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਆਪਾਂ ਇੱਧਰ ਵੱਡੇ ਮੀਡੀਅਮ ਸਾਈਜ਼ ਦੇ ਚਾਰ ਟਮਾਟਰ ਲਏ ਸੀ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਟਮਾਟਰਾਂ ਨੂੰ ਪਕਾਵਾਂਗੇ। ਅਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਣੀ ਐਡ ਕਰੂੰਗੀ। ਜਿੰਨੇ ਵੀ ਆਪਣੇ ਮਸ ਟਮਾਟਰ ਵਗੈਰਾ ਮਸਾਲੇ ਵਗੈਰਾ ਲੱਗੇ ਹੋਏ ਆ, ਸਾਰੇ ਇਹਦੇ ਵਿੱਚ ਆਪਾਂ ਇਸੇ ਤਰੀਕੇ ਨਾਲ ਪਾਣੀ ਦੇ ਵਿੱਚ ਪਾ ਕੇ ਐਡ ਕਰ ਦਾਂਗੇ। ਅਤੇ ਲਓ ਜੀ, ਮਸਾਲਾ ਆਪਣਾ ਪੱਕ ਰਿਹਾ ਅਤੇ ਇਹਨੂੰ ਇਸੇ ਤਰੀਕੇ ਨਾਲ ਹੀ ਆਪਾਂ ਪਕਾਵਾਂਗੇ। ਅਤੇ ਆਪਾਂ ਪਾਣੇ ਇਹਦੇ ਵਿੱਚ ਸੁੱਕੇ ਮਸਾਲੇ। ਸੁੱਕੇ ਮਸਾਲੇ ਵੀ ਕੋਈ ਜ਼ਿਆਦਾ ਮਸਾਲੇ ਨਹੀਂ ਆਪਾਂ ਐਡ ਕਰਨੇ ਹੈਗੇ। ਨੋਰਮਲੀ ਜਿਹੜੇ ਆਪਾਂ ਘਰ ਦੇ ਵਿੱਚ ਮਸਾਲੇ ਖਾਂਦੇ ਹਾਂ, ਉਹੀ ਵਾਲੇ ਮਸਾਲੇ। ਇੱਧਰ ਆਪਾਂ ਪਾ ਲਈ ਆ ਕਸ਼ਮੀਰੀ ਲਾਲ ਮਿਰਚ ਕਲਰ ਵਾਸਤੇ ਅਤੇ ਥੋੜ੍ਹੀ ਜਿਹੀ ਆਪਾਂ ਅੱਧਾ ਚਮਚ ਹਲਦੀ ਦਾ ਪਾਇਆ ਅਤੇ ਇੱਕ ਡੇਢ ਚਮਚ ਆਪਾਂ ਧਨੀਆ ਪਾਊਡਰ ਅਤੇ ਅੱਧਾ ਚਮਚ ਹੀ ਆਪਾਂ ਗਰਮ ਮਸਾਲੇ ਦਾ ਐਡ ਕਰਾਂਗੇ। ਅਤੇ ਇਹ 'ਚ ਪਾਵਾਂਗੇ ਆਪਾਂ ਸਵਾਦ ਦੇ ਅਨੁਸਾਰ ਨਮਕ। ਅਗਰ ਤੁਸੀਂ, ਮੈਂ ਤਾਂ ਇੱਧਰ ਡੇਢ ਚਮਚ ਨਮਕ ਦਾ ਪਾਇਆ, ਅਗਰ ਤੁਸੀਂ ਘੱਟ ਵੱਧ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਅਤੇ ਲਓ ਜੀ, ਹੁਣ ਉਹਨਾਂ ਨੂੰ ਮਸਾਲਿਆਂ ਨੂੰ ਵੀ ਟਮਾਟਰਾਂ ਦੇ ਨਾਲ ਚੰਗੀ ਤਰ੍ਹਾਂ ਭੁੰਨ ਲਾਂਗੇ। ਜਿਹੜੇ ਆਪਣੇ ਮਸਾਲੇ ਆ, ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਜਾਣ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਅਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪੱਕ ਕੇ ਵਧੀਆ ਤਿਆਰ ਹੋ ਜਾਣਗੇ। ਅਤੇ ਹੁਣ ਇਹਨੂੰ ਆਪਾਂ ਪਲੇਟ ਦੇ ਨਾਲ ਢੱਕ ਦਾਂਗੇ, ਜਿਹੜੇ ਮਸਾਲੇ ਦੇ ਛਿੱਟੇ ਆ ਉਹ ਨਾ ਪੈਣ, ਇਸ ਲਈ ਆਪਾਂ ਇਹਦੇ 'ਤੇ ਪਲੇਟ ਦੇ ਦਾਂਗੇ। ਪਰ ਪਲੇਟ ਨਾਲ ਢੱਕ ਕੇ ਆਪਾਂ ਮਸਾਲੇ ਨੂੰ ਪੱਕਣ ਦੇਵਾਂਗੇ ਥੋੜ੍ਹੀ ਦੇਰ।
ਲਓ ਜੀ, ਮਸਾਲਾ ਆਪਣਾ ਦੇਖੋ ਕਿੰਨਾ ਵਧੀਆ ਤਿਆਰ ਹੋਇਆ ਵਾ। ਤੁਸੀਂ ਦੇਖ ਸਕਦੇ ਹੋ ਮਸਾਲੇ ਦੀ ਗ੍ਰੇਵੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਕਲਰ ਵੀ ਬਹੁਤ ਪਿਆਰਾ ਆਇਆ ਆ ਤੇ ਮਸਾਲਾ ਆਪਣਾ ਆਲਮੋਸਟ ਵਧੀਆ ਬਣ ਕੇ ਤਿਆਰ ਹੋ ਗਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਗੈਸ ਦੀ ਫਲੇਮ ਘੱਟ ਕਰ ਦਿੱਤੀ ਹੈ ਤੇ ਇਹਦੇ 'ਚ ਆਪਾਂ ਪਾਵਾਂਗੇ ਦਹੀਂ। ਦਹੀਂ ਤੁਸੀਂ ਆਪਣੇ ਹਿਸਾਬ ਨਾਲ ਜਿ ਮਤਲਬ ਕਿ ਪਾ ਸਕਦੇ ਹੋ। ਮੈਂ ਇਹਦੇ ਵਿੱਚ ਮਤਲਬ ਕਿ ਚਾਰ ਪੰਜ ਚਮਚ ਤੋਂ ਜ਼ਿਆਦਾ, ਚਾਰ ਪੰਜ ਚਮਚ ਹੀ ਪਾਉਂਗੀ, ਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਮਤਲਬ ਕਿ ਸਬਜ਼ੀ ਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹਨੂੰ ਵੀ ਆਪਾਂ ਹਲਕੇ ਸੇਕ 'ਤੇ ਦਹੀਂ ਨੂੰ ਪਕਾ ਲਾਂਗੇ, ਕਿਉਂਕਿ ਜੇ ਆਪਾਂ ਫੁੱਲ ਮਤਲਬ ਕਿ ਗੈਸ 'ਤੇ ਫਲੇਮ ਕਰਾਂਗੇ ਤੇ ਜਿਹੜਾ ਦਹੀਂ ਆ ਫਟਣ ਦਾ ਡਰ ਹੁੰਦਾ। ਇਸ ਕਰਕੇ ਆਪਾਂ ਬਿਲਕੁਲ ਸਿਮ ਗੈਸ ਕਰ ਦਿੱਤੀ ਆ। ਇਸ ਕਰਕੇ ਆਪਾਂ ਦਹੀਂ ਬਾਅਦ 'ਚ ਪਾਇਆ ਹੈ। ਠੀਕ ਹੈ ਜੀ, ਹੁਣ ਇਹਨੂੰ ਵੀ ਆਪਾਂ ਪਕਾ ਲਾਂਗੇ। ਤੇ ਗੈਸ ਦੀ ਫਲੇਮ ਮੈਂ ਹੁਣ ਕਰਤੀ ਹੈ ਤੇਜ਼, ਕਿਉਂਕਿ ਦਹੀਂ ਆਪਣਾ ਬਿਲਕੁਲ ਮਿਕਸ ਹੋ ਚੁੱਕਾ ਹੈ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਮਲਾਈ, ਫਰੈਸ਼ ਮਲਾਈ, ਜਾਂ ਤੁਸੀਂ ਕਰੀਮ ਵੀ ਐਡ ਕਰ ਸਕਦੇ ਹੋ, ਬਟ ਮੇਰੇ ਕੋਲ ਕਰੀਮ ਨਹੀਂ ਸੀ, ਮਲਾਈ ਸੀਗੀ। ਮੈਂ ਫਰੈਸ਼ ਮਲਾਈ ਇਹਦੇ ਵਿੱਚ ਐਡ ਕਰ ਰਹੀ ਹਾਂ। ਲਓ ਜੀ, ਇੱਧਰ ਆਪਾਂ ਮਲਾਈ ਪਾ ਦਾਂਗੇ ਤੇ ਇੱਕ ਕੌਲੀ ਮੈਂ ਮਲਾਈ ਦੀ ਪਾਈ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਲਾਈ ਨੂੰ ਵਿੱਚ ਮਿਕਸ ਕਰ ਲਾਂਗੇ। ਤੇ ਮਸਾਲੇ ਦਾ ਕਲਰ ਦੇਖਿਓ, ਕਰੀਮੀ ਕਰੀਮੀ ਜਿਹਾ ਬਣ ਗਿਆ, ਬਹੁਤ ਵਧੀਆ। ਤੇ ਇਹਦੇ ਵਿੱਚ ਆਪਾਂ ਹੁਣ ਕੋਈ ਪਾਣੀ ਨਹੀਂ ਐਡ ਕਰਨਾ ਕੋਈ, ਮਤਲਬ ਕਿ ਇਸੇ ਤਰੀਕੇ ਆਪਾਂ ਨੂੰ ਮਸਾਲੇ ਨੂੰ ਪਕਾ ਲਿਆ ਵਾ ਔਰ ਬਹੁਤ ਹੀ ਵਧੀਆ ਗ੍ਰੇਵੀ ਬਣ ਕੇ ਤਿਆਰ ਹੋਈ ਆ। ਤੇ ਗੈਸ ਦੀ ਜਿਹੜੀ ਫਲੇਮ ਆਪਾਂ ਥੋੜ੍ਹੀ ਜਿਹੀ ਵਧਾਤੀ ਆ। ਲਓ ਜੀ, ਆਪਣੀ ਗ੍ਰੇਵੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਇਹ 'ਚ ਜਿਹੜੀਆਂ ਆਪਾਂ ਸਬਜ਼ੀਆਂ ਫਰਾਈ ਕਰਕੇ ਰੱਖੀਆਂ ਸੀਗੀਆਂ, ਉਹਨਾਂ ਨੂੰ ਵੀ ਐਡ ਕਰ ਦਾਂਗੇ। ਗ੍ਰੇਵੀ ਤੁਸੀਂ ਉਨੀ ਕੁ ਰੱਖਣੀ ਜਿੰਨੀ ਕੁ ਤੁਸੀਂ ਖਾਣਾ ਮਤਲਬ ਕਿ ਪਸੰਦ ਕਰਦੇ ਹੋ। ਇਹ ਨਹੀਂ ਹੈ ਕਿ ਵੀ ਜ਼ਿਆਦਾ ਮਤਲਬ ਪਤਲੀ ਨਹੀਂ ਚਾਹੀਦੀ ਇਹਦੇ ਵਿੱਚ ਆਪਾਂ ਨੂੰ ਗ੍ਰੇਵੀ। ਤੇ ਲਓ ਜੀ, ਇਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ, ਵਿੱਚ ਹੀ ਆਪਾਂ ਪਨੀਰ ਪਾ ਦਾਂਗੇ ਤੇ ਹੁਣ ਇਹਨਾਂ ਨੂੰ ਆਪਾਂ ਪੱਕਣ ਦੇਵਾਂਗੇ। ਗੈਸ ਦੀ ਆਪਾਂ ਫਲੇਮ ਤੇਜ਼ ਕਰਤੀ।
ਥੋੜ੍ਹੀ ਦੇਰ ਆਪਾਂ ਇਹਨੂੰ ਇਸੇ ਤਰੀਕੇ ਨਾਲ ਪੱਕਣ ਦੇਵਾਂਗੇ ਸਬਜ਼ੀ ਨੂੰ। ਜੀ, ਸਬਜ਼ੀ ਆਪਣੀ ਪੱਕ ਗਈ ਆ। ਤੁਹਾਨੂੰ ਆਪਾਂ ਚੈੱਕ ਕਰਾ ਰਹੇ ਹਾਂ ਸਬਜ਼ੀ, ਔਰ ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਗ੍ਰੇਵੀ ਆਪਾਂ ਇੰਨੀ ਕੁ ਰੱਖੀ ਆ, ਅਗਰ ਜੇ ਆਪਾਂ ਥੋੜ੍ਹੀ ਜਿਹੀ ਹੋਰ ਥਿੱਕ ਕਰ ਦਾਂਗੇ ਨਾ, ਤਾਂ ਫਿਰ ਜਦੋਂ ਬਾਅਦ ਠੰਡੀ ਹੋਣ ਤੋਂ ਬਾਅਦ ਜਿਹੜੀ ਇਹ ਸਬਜ਼ੀ ਹੋਰ ਜ਼ਿਆਦਾ ਥਿੱਕ ਹੋ ਜਾਣੀ ਹੈ। ਇਸ ਕਰਕੇ ਆਪਾਂ ਇੰਨੀ ਕੁ ਗ੍ਰੇਵੀ ਰੱਖੀ ਆ। ਅਤੇ ਸਬਜ਼ੀ ਤਕਰੀਬਨ ਆਪਣੀ ਬਣ ਗਈ ਆ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਕਲਰ ਵੀ ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ। ਲਓ ਜੀ, ਸਬਜ਼ੀ ਆਪਣੀ ਬਣ ਗਈ, ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਫਰੈਸ਼ ਹਰਾ ਧਨੀਆ। ਔਰ ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਜੇ ਨਹੀਂ ਹੈਗਾ ਤਾਂ ਇਸਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਲਓ ਜੀ, ਸਬਜ਼ੀ ਦਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਸਬਜ਼ੀ ਆਪਣੀ। ਔਰ ਦੇਖੋ, ਹੁਣ ਇਹਨੂੰ ਆਪਾਂ ਇੱਕ ਭਾਂਡੇ 'ਚ ਕੱਢ ਲਾਂਗੇ ਤੇ ਸਬਜ਼ੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ। ਅਗਰ ਵੀਡੀਓ ਪਸੰਦ ਆਉਂਦੀ ਹੈ, ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਗਾਇਸ। ਤੇ ਇਹਨੂੰ ਤੁਸੀਂ ਰੋਟੀ ਜਾਂ ਪਰੌਂਠੇ ਨਾਲ ਵੀ ਸਰਵ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।